ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਵੱਡੀ ਕਾਮਯਾਬੀ ਮਿਲੀ ਹੈ। ਨਸ਼ਾ ਛੁਡਾਓ ਕੇਂਦਰਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਜਿਹੜੀ ਹੈ ਉਹ ਜ਼ਿਆਦਾ ਵੱਧ ਚੁੱਕੀ ਹੈ। ਦੱਸਦੇ ਕਿ Pathankot ਦੇ ਨਸ਼ਾ ਛੁਡਾਓ ਕੇਂਦਰ ਦੇ ਵਿੱਚ ਗਿਣਤੀ ਵਧੀ ਹੈ, ਮਰੀਜ਼ਾਂ ਦੀ 50% ਗਿਣਤੀ ਜਿਹੜੀ ਵਧੀ, ਮਰੀਜ਼ਾਂ ਨੂੰ ਹਰ ਤਰੀਕੇ ਦੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਤੇ Pathankot ਦੇ ਵਿਖੇ ਮਰੀਜ਼ਾਂ ਦੀ 50% ਗਿਣਤੀ ਵਧੀ ਹੈ, ਸਹੂਲਤ ਵੀ ਤਮਾਮ ਦਿੱਤੀ ਜਾ ਰਹੀ ਹੈ। ਨਸ਼ਾ ਛੁਡਾਓ ਕੇਂਦਰਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਜਿਹੜੀ ਹੈ ਉਹ ਵੱਧ ਚੁੱਕੀ ਹੈ।
ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਵਿਰੁੱਧ, ਬਹੁਤ ਵਧੀਆ ਮੁਹਿੰਮ ਹੈ। ਲੋਕਾਂ ਨੂੰ ਇਹਦਾ ਬਹੁਤ ਰਾਹਤ ਮਿਲ ਰਹੀ ਹੈ। ਨਸ਼ੇੜੀਆਂ ਦੀਆਂ ਦੌੜਾਂ ਲੱਗੀਆਂ ਪਈਆਂ ਆ, ਪਰ ਇੱਕ ਗੱਲ ਮੈਂ ਦੇਖੀ ਹੈ ਕਿ ਸਿਵਲ ਹਸਪਤਾਲ ਦੇ ਅੰਦਰ ਜਿਹੜੇ ਨਸ਼ੇੜੀਆਂ ਦੀ ਤਾਦਾਦ ਹੈ ਉਹ ਵੱਧਦੀ ਜਾ ਰਹੀ ਹੈ, ਕਿਉਂਕਿ ਕੁਝ ਲੋਕ ਇੱਥੇ ਨਸ਼ਾ ਛੱਡਣ ਆਉਂਦੇ ਆ ਤੇ ਕੁਝ ਲੋਕ ਇਹੋ ਜਿਹੇ ਵੀ ਆਉਂਦੇ ਆ ਫਿਰ ਜਿਹੜੇ ਉਹਨੂੰ ਨਸ਼ੇ ਵੱਲ ਉਹਨੂੰ ਵਧਾ ਰਹੇ ਆ। ਇੱਥੇ ਦੇਖਿਆ ਜਾਏ ਨਸ਼ਾ ਕੇਂਦਰ ਦੇ ਬਾਹਰ ਆਮ ਤੌਰ ਤੇ ਦੇਖਿਆ ਕਿ ਨਸ਼ੇੜੀਆਂ ਦਾ ਇੱਕ ਜਮਘਟਾ ਲੱਗਾ ਰਹਿੰਦਾ ਹੈ। ਮੇਰੀ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਤੇ ਪੂਰੀ ਦੇਖ ਰੇਖ ਕੀਤੀ ਜਾਏ ਤਾਂ ਜੋ ਇੱਥੇ ਨਸ਼ੇੜੀਆਂ ਦੀ ਅਸੀਂ ਗਿਣਤੀ ਘਟਾ ਸਕੀਏ, ਕਿਉਂਕਿ ਜਿਹੜਾ ਇੱਕ ਨਸ਼ੇੜੀ ਆਂਦਾ ਇੱਥੇ ਇਲਾਜ ਕਰਾਉਣ, ਉਹ ਦਵਾਈ ਲੈ ਲੈਂਦਾ ਇੱਕ ਮਹੀਨੇ ਦੀ ਤੇ ਉਹ ਬੰਦ ਕਰ ਦਿੰਦਾ, ਪਰ ਪਰੰਤੂ ਦੇਖਿਆ ਗਿਆ ਵੀ ਉਹ ਫਿਰ 15 ਦਿਨਾਂ ਬਾਅਦ ਫਿਰ ਉੱਥੇ ਇੱਥੇ ਹੀ ਭਰਤੀ ਹੁੰਦਾ। ਖਾਸ ਤੌਰ ਤੇ ਉਹਨਾਂ ਤੇ ਧਿਆਨ ਰੱਖਣ ਦੀ ਪੂਰੀ ਜਿਹੜੀ ਲਿਸਟ ਆ ਉਹ ਦੇਖੀ ਜਾਵੇ ਕਿਹੜੇ ਕਿਹੜੇ ਬੰਦੇ ਆ ਫਿਰ ਦੁਬਾਰਾ ਤੋਂ ਇੱਥੇ ਆ ਰਹੇ ਆ। ਜੇ ਬਾਰ-ਬਾਰ ਇੱਥੇ ਆਉਂਦੇ ਆ ਤੇ ਉਹਨਾਂ ਤੇ ਪੂਰੀ ਨਜ਼ਰ ਰੱਖੇ ਤਾਂ ਹੀ ਨਸ਼ਾ ਖਤਮ ਹੋਣਾ ਹੈ, ਅਦਰਵਾਈਜ਼ ਇਹ ਇੱਦਾਂ ਹੀ ਚੱਲਦਾ ਰਹਿਣਾ ਹੈ।
ਇਸ ਤੋਂ ਇਲਾਵਾ ਜਿਹੜੇ ਕੁਝ ਮਰੀਜ਼ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਕਿ ਤੁਹਾਡੇ ਕੋਲ ਦਵਾਈ ਲੈ ਕੇ ਦਾਖਲ ਹੋਣ ਦੀ ਬਜਾਏ ਘਰ ਟ੍ਰੀਟਮੈਂਟ ਕਰਾਉਂਦੇ ਨੇ?
ਹਾਂਜੀ, ਕਈ ਪੇਸ਼ੈਂਟ ਹੈਗੇ, ਜਿਵੇਂ ਓਟ ਸੈਂਟਰ ਜਿਹੜਾ ਸਾਡਾ ਹੈਗਾ ਆ, ਜਿੱਥੇ ਆਪਾਂ ਪੇਸ਼ੈਂਟ ਨੂੰ ਦਵਾਈ ਦੇ ਕੇ ਘਰ ਭੇਜ ਦਿੰਦੇ ਆ, ਉਹਦੇ ਵਿੱਚ ਵੀ ਜਿਵੇਂ ਪਹਿਲਾਂ ਆਪਾਂ ਦੇਖਦੇ ਹੁੰਦੇ ਕਿ ਸਾਡੇ ਕੋਲ ਮਹੀਨੇ ਦੀਆਂ 3, 4, 5, ਵੱਧ ਤੋਂ ਵੱਧ 5 ਹੀ ਰਜਿਸਟ੍ਰੇਸ਼ਨਾਂ ਹੁੰਦੀਆਂ ਸੀ, ਪਰ ਜਦੋਂ ਤੋਂ ਇਹ ਮੁਹਿੰਮ ਚੱਲੀ ਹੈ ਸਾਡੇ ਕੋਲ 10 ਤੋਂ 12 ਦੇ ਅਰਾਊਂਡ ਹਰ ਮਹੀਨੇ ਜਿਹੜੇ ਪੇਸ਼ੈਂਟ ਨਵੇਂ ਰਜਿਸਟਰਡ ਹੋ ਰਹੇ ਆ।
ਪ੍ਰੀਕਾਸ਼ਨਸ ਕੀ ਦਿੱਤੇ ਜਾ ਰਹੇ ਨੇ ਉਹਨਾਂ ਨੂੰ?
ਉਹਨਾਂ ਨੂੰ ਆਪਾਂ ਸਾਰਾ ਜਿੱਦਾਂ ਹੀ ਪਹਿਲਾ ਪੇਸ਼ੈਂਟ ਆਂਦਾ ਆ, ਆਪਾਂ ਉਹਦੀ ਅਸੈਸਮੈਂਟ ਵਗੈਰਾ ਕਰਦੇ ਆ ਕਿ ਕਦੋਂ ਤੋਂ ਨਸ਼ਾ ਲੈ ਰਿਹਾ, ਕਿੰਨੀ ਮਾਤਰਾ ਚ ਲੈ ਰਿਹਾ। ਫਿਰ ਉਹਦੇ ਟੈਸਟ ਵਗੈਰਾ ਹੁੰਦੇ ਆ ਖੂਨ ਦੇ, ਪਿਸ਼ਾਬ ਦੇ, ਤੇ ਜੇ ਕੋਈ ਇਨਫੈਕਸ਼ਨ ਵਗੈਰਾ ਆਏ ਜਾਂ ਜਿਸ ਮਾਤਰਾ 'ਚ ਵੀ ਉਹਦਾ ਰਿਪੋਰਟਾਂ ਜਿਸ ਹਿਸਾਬ ਨਾਲ ਵੀ ਆਉਂਦੀਆਂ, ਉਸ ਹਿਸਾਬ ਦੇ ਨਾਲ ਫਿਰ ਆਪਾਂ ਉਹਨਾਂ ਦੀ ਜਿਹੜੀ ਹੈ ਡੋਜ਼ ਸੈੱਟ ਕਰਕੇ ਉਹਨਾਂ ਨੂੰ ਘਰੇ ਭੇਜਦੇ ਆ। ਤੇ ਡੋਜ਼ ਕਿਵੇਂ ਲੈਣੀ ਹੈ, ਕਿੰਨੇ ਟਾਈਮ ਲੈਣੀ ਹੈ, ਉਹ ਸਾਰਾ ਆਪਾਂ ਮਰੀਜ਼ਾਂ ਨੂੰ ਸਾਰਾ ਸਮਝਾ ਕੇ, ਸ਼ੁਰੂ 'ਚ ਇੱਕ ਦੋ ਦਿਨ ਤਾਂ ਅਸੀਂ ਆਪਣੇ ਸਾਹਮਣੇ ਉਹਨਾਂ ਨੂੰ ਖਵਾ ਕੇ, ਬਿਠਾ ਕੇ ਖਵਾ ਕੇ ਦੇਖਦੇ ਹਾਂ ਡੋਜ਼ ਦਾ ਕਿੱਦਾਂ ਇਫੈਕਟ ਆਇਆ, ਤੇ ਫਿਰ ਉਸ ਤੋਂ ਬਾਅਦ ਉਹਨੂੰ ਆਪਾਂ ਟ੍ਰੇਨਿੰਗ ਘਰੇ ਹੀ ਲਿਜਾਣ ਨੂੰ ਕਹਿ ਦਿੰਦੇ ਹਾਂ ਤੇ ਕਿੱਦਾਂ ਲੈਣੀ ਉਹਦੀ ਉਹਨੂੰ ਟ੍ਰੇਨਿੰਗ ਦੇ ਦਿੱਤੀ ਜਾਂਦੀ ਹੈ ਮਰੀਜ਼ ਨੂੰ।
ਕਿੰਨੀ ਦੇਰ ਦਾ ਟਾਈਮ ਪੀਰੀਅਡ ਹੁੰਦਾ ਇਹਨਾਂ ਦਾ ਇਸ ਚੀਜ਼ ਦੇ ਵਿੱਚ ਜਿਹੜਾ ਕਿ ਤੁਸੀਂ ਰੱਖਦੇ ਹੋ?
ਇਹ ਦਵਾਈ
ਨਸ਼ੇ ਦੀ
ਜਿਹੜਾ ਸਭ ਤੋਂ ਪਹਿਲਾਂ ਜਿਵੇਂ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਆਪਾਂ ਉਹਨਾਂ ਦੀ ਡਿਟੌਕਸੀਫਿਕੇਸ਼ਨ ਕਰਨੀ ਹੁੰਦੀ ਹੈ। ਡਿਟੌਕਸੀਫਿਕੇਸ਼ਨ ਕਿ ਜਿਹੜੀ ਜਿਵੇਂ ਆਪਾਂ ਉਹਨਾਂ ਨੂੰ ਪੇਸ਼ੈਂਟ ਆਂਦਾ, ਉਹ ਨਸ਼ਾ ਨਹੀਂ, ਉਹਨਾਂ ਨੂੰ ਤੋੜਾਂ ਲੱਗਦੀਆਂ। ਜਿਹੜਾ ਡਿਟੌਕਸੀਫਿਕੇਸ਼ਨ ਵਾਲਾ ਪ੍ਰੋਸੈਸ ਹੈ, ਉਹ ਸਾਡਾ ਜਿਹੜਾ ਪ੍ਰੋਸੈਸ ਹੁੰਦਾ 3 ਹਫ਼ਤੇ ਤੋਂ 4 ਹਫ਼ਤੇ ਦੇ ਵਿੱਚ ਹੁੰਦਾ ਹੈ। ਜਿਹੜੇ ਪੰਨੀ ਤੇ ਸਮਾਨ ਲੈ ਰਹੇ ਹੁੰਦੇ ਉਹਨਾਂ ਲਈ ਅਲੱਗ ਹੁੰਦਾ, ਜਿਹੜੇ ਟੀਕੇ ਲਗਾਉਣ ਵਾਲੇ ਹੁੰਦੇ ਉਹਨਾਂ ਲਈ ਅਲੱਗ ਹੁੰਦਾ। ਪਰ ਕਈ ਪੇਸ਼ੈਂਟ ਕੋਈ 4-5 ਦਿਨ ਉੱਤੇ ਥੱਲੇ ਵੀ ਜਿਹੜਾ ਆ ਹੋ ਜਾਂਦਾ ਆ। ਬਾਕੀ ਆਪਾਂ ਲਗਾ ਕੇ ਚੱਲੀਏ 3 ਤੋਂ 4 ਹਫ਼ਤੇ ਦਾ।